ਦਾਦੇ ਦਾਦੀਆਂ ਨੂੰ ਆਪਣੇ ਬੱਚਿਆਂ ਦੇ ਨਾਲੋਂ ਪੋਤੇ ਪੋਤਰੀਆਂ ਦਾ ਜ਼ਿਆਦਾ ਮੋਹ ਹੁੰਦਾ ਹੈ ਤੇ ਜਦੋਂ ਮਾਂ ਪਿਓ ਨਾ ਹੋਣ ਤਾਂ ਉਦੋਂ ਦਾਦੇ ਦਾਦੀ ਦੀ ਜ਼ਿੰਮੇਵਾਰੀ ਹੋਰ ਵੀ ਵੱਡੀ ਹੋ ਜਾਂਦੀ ਹੈ।
ਹਾਂਜੀ ਦੋਸਤੋ, navjot kaur lambi ਨੇ ਦੋਵੇਂ ਹੱਥ ਜੋੜ ਕੇ cm bhagwant Maan ਨੂੰ ਬੇਨਤੀ ਕੀਤੀ ਹੈ ਕਿ ਇਹ ਵੀਡੀਓ ਮੈਂ ਖਾਸ ਕਰਕੇ ਤੁਹਾਡੇ ਲਈ ਬਣਾ ਰਹੀ ਹਾਂ ਤੇ ਮੈਂ ਕੱਲ ਪਿੰਡ ਕੋਟਦੁੰਨੇ ਵੀਰ Bhana sidhu ਦੇ ਘਰੇ ਗਈ ਸੀ ਤੇ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਮੌਜੂਦ ਸਨ। ਨਵਜੋਤ ਕੌਰ ਨੇ ਆਖਿਆ ਕਿ Bhana sidhu ਦੀ ਪਰਵਰਿਸ਼ ਉਹਨਾਂ ਦੇ ਦਾਦਾ ਦਾਦੀ ਨੇ ਕੀਤੀ ਹੈ। ਸਭ ਨੂੰ ਪਤਾ ਮੂਲ ਦੇ ਨਾਲੋਂ ਵਿਆਜ ਪਿਆਰਾ ਹੁੰਦਾ ਹੈ। ਦਾਦੇ ਦਾਦੀਆਂ ਨੂੰ ਆਪਣੇ ਬੱਚਿਆਂ ਤੋਂ ਜ਼ਿਆਦਾ ਪੋਤੇ ਪੋਤੀਆਂ ਦਾ ਮੋਹ ਹੁੰਦਾ ਹੈ ਤੇ ਜਦੋਂ ਮਾਂ ਪਿਓ ਨਾ ਹੋਵੇ ਤਾਂ ਦਾਦੇ ਦਾਦੀਆਂ ਦੀ ਜ਼ਿੰਮੇਵਾਰੀ ਹੋਰ ਵੀ ਵੱਡੀ ਹੋ ਜਾਂਦੀ ਹੈ। ਆਪਾਂ ਸਾਹਮਣੇ Bhana sidhu ਦੀ ਦਾਦੀ ਦੀ viral video ਸਾਹਮਣੇ ਦੇਖੀ ਹੈ, ਉਹਨਾਂ ਨੇ ਭਾਵੁਕ ਅਪੀਲ ਕੀਤੀ ਹੈ ਤੇ navjot kaur lambi ਨੇ ਕਿਹਾ, ਮਾਨ ਸਾਹਿਬ ਇਸ ਮਸਲੇ ਨੂੰ ਇੱਥੇ ਹੀ ਸਮਾਪਤ ਕਰ ਦਿਓ। ਆਲੋਚਨਾ ਹੋਣੀ ਸੁਭਾਵਿਕ ਗੱਲ ਹੈ, ਭਾਵੇਂ ਕੋਈ ਵੀ ਅਹੁਦਾ ਹੋਵੇ, ਚਾਹੇ ਐਮ ਐਲ ਏ, ਸਰਪੰਚ, ਭਾਵੇਂ ਮੁੱਖ ਮੰਤਰੀ ਕਿਉਂ ਨਾ ਹੋਵੇ, ਪਰ ਆਲੋਚਨਾ ਸਭ ਦੀ ਹੁੰਦੀ ਹੈ। ਕਦੇ Bhana sidhu ਤੇ ਪਰਚਾ, ਕਦੇ ਪਰਮਿੰਦਰ ਝੋਟੇ ਤੇ, ਕਦੇ ਸੁਖਪਾਲ ਖਹਿਰਾ ਤੇ ਤੇ ਕਦੇ ਅੰਮ੍ਰਿਤਪਾਲ ਸਿੰਘ ਤੇ ਪਰਚਾ। ਐਦਾਂ ਤਾਂ ਲੋਕ ਜੁੜਨੇ ਨਹੀਂ, ਸਗੋਂ ਟੁੱਟਣਗੇ। ਸਗੋਂ ਸਾਨੂੰ ਉਹ ਕੰਮ ਕਰਨੇ ਚਾਹੀਦੇ ਨੇ ਜਿਸ ਦੇ ਨਾਲ ਲੋਕ ਸਾਡੇ ਨਾਲ ਜੁੜਨ। ਵਿਰੋਧੀ ਤਾਂ ਵਿਰੋਧੀ ਰਹਿਣਗੇ, ਭਾਨੇ ਦਾ ਤੁਹਾਡੇ ਨਾਲ ਕੋਈ ਮੁਕਾਬਲਾ ਨਹੀਂ। ਤੁਸੀਂ ਪੰਜਾਬ ਦੇ ਵੱਡੇ ਅਹੁਦੇਦਾਰ ਹੋ ਤੇ ਉਹ ਆਮ ਜਿਹਾ ਵਿਅਕਤੀ ਹੈ, ਉਹ ਨਾ ਤਾਂ ਐਮ ਐਲ ਏ ਤੇ ਨਾ ਹੀ ਸਰਪੰਚ ਹੈ। ਮਾਨ ਸਾਹਿਬ ਤੁਸੀਂ ਵੱਡਾ ਜਿਗਰਾ ਕਰੋ ਤਾਂ ਸਭ ਇੱਥੇ ਹੀ ਸਮੇਟੋ, ਆਲੋਚਨਾ ਸਹਿਣੀ ਸਿੱਖੋ। Bhana sidhu ਦੇ ਹੱਕ ਵਿੱਚ ਕਈ ਜਥੇਬੰਦੀਆਂ ਖੜੀਆਂ ਨੇ, ਉਹਨਾਂ ਟੋਲ ਪਲਾਜ਼ੇ ਬੰਦ ਕਰਨੇ ਸ਼ੁਰੂ ਕਰ ਦਿੱਤੇ ਨੇ ਤੇ ਕੱਲ੍ਹ ਵੀ ਕੋਟਦੁੰਨੇ ਵਿਖੇ ਵੱਡਾ ਇਕੱਠ ਹੋਵੇਗਾ ਤੇ ਜੇ ਇਹਦਾ ਕੋਈ ਮਸਲੇ ਦਾ ਹੱਲ ਨਾ ਨਿਕਲਿਆ ਤਾਂ ਇਹ ਕੰਮ ਹੋਰ ਵੀ ਵਧੂਗਾ ਤੇ ਤੁਹਾਨੂੰ Bhana sidhu ਨੂੰ ਮਾਫ ਕਰ ਦੇਣਾ ਚਾਹੀਦਾ। ਤੇ ਬਾਕੀ ਦੋਸਤੋ, ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਦੇਖ ਸਕਦੇ ਹੋ। ਬਾਕੀ ਦੋਸਤੋ, ਮਿਲਦੇ ਹਾਂ ਕਿਸੇ ਹੋਰ ਖਬਰ ਦੇ ਨਾਲ।